ਤਖਤ ਸਾਹਿਬ ਦੀ ਇਮਾਰਤ ਜਿਹੜੀ ਢੱਕੀ ਹੋਈ ਦਿਖਾਈ ਗਈ ਹੈ, ਉਹ ਦਿਖਾਤੀ, ਪਰ ਉਸ ਜੰਗ ਦੇ ਸਾਡੀ ਕੌਮ ਦੇ ਹੀਰੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਔਰ All India Sikh Students Federation ਦੇ ਕੌਮੀ ਪ੍ਰਧਾਨ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਔਰ ਇਸੇ ਤਰ੍ਹਾਂ ਜਨਰਲ ਸ਼ਬੇਗ ਸਿੰਘ, ਬਾਬਾ ਠਾਰਾ ਸਿੰਘ, ਜਿਹੜੇ ਨਾਇਕ ਨੇ ਉਸ ਜੰਗ ਦੇ, ਉਹਨਾਂ ਦੀਆਂ ਤਸਵੀਰਾਂ ਉਸ ਹੋਰਡਿੰਗ ਬੋਰਡ ਦੇ ਵਿੱਚੋਂ ਗਾਇਬ ਨੇ। ਐਸਜੀਪੀਸੀ ਬੋਰਡ ਛਾਪ ਰਹੀ ਹੈ, ਏਡੇ ਵੱਡੇ ਹੋਰਡਿੰਗ ਬੋਰਡ ਲਾ ਰਹੀ ਹੈ। ਅਕਾਲ ਤਖਤ ਸਾਹਿਬ ਦੀ ਇਮਾਰਤ ਤੇ ਹਮਲਾ ਕਿਉਂ ਹੋਇਆ? ਉਹ ਸੰਤ ਜਰਨੈਲ ਸਿੰਘ ਜੀ ਦਾ ਕਰਕੇ, ਭਾਈ ਅਮਰੀਕ ਸਿੰਘ ਜੀ ਦਾ ਕਰਕੇ ਹੋਇਆ। ਪਰ ਉਹਨਾਂ ਦੋ ਮਹਾਨ ਸਿੱਖ ਜਰਨੈਲਾਂ ਦੀਆਂ ਉਹਦੇ ਵਿੱਚੋਂ ਤਸਵੀਰਾਂ ਹੀ ਗਾਇਬ ਨੇ। ਕੀ ਪ੍ਰਧਾਨ ਧਾਮੀ ਸਾਹਿਬ ਮੈਨੂੰ ਇਹ ਦੱਸਣ ਕਿ ਉਹਨਾਂ ਨੇ ਕੀ ਉਹ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਕੌਮ ਦੇ ਜਰਨੈਲ ਜਾਂ ਭਾਈ ਅਮਰੀਕ ਸਿੰਘ ਜੀ ਨੂੰ ਕੌਮ ਦੇ ਮਹਾਨ ਸ਼ਹੀਦ ਇਸ ਦਾ ਮਤਲਬ ਨਹੀਂ ਮੰਨਦੇ ਫਿਰ? ਇੱਕ ਤਾਂ ਇਹ ਗੱਲ ਹੈ। ਅੱਜ ਤੱਕ ਸ਼੍ਰੋਮਣੀ ਕਮੇਟੀ ਜਿਹੜੀ ਹੈ, ਜਦੋਂ ਅਰਦਾਸ ਹੁੰਦੀ ਹੈ, ਅਸੀਂ ਕਹਿੰਦੇ ਆ ਕਿ ਭਾਰਤ ਸਰਕਾਰ ਦੀ ਹਿੰਦ ਹਕੂਮਤ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਹਮਲਾ ਕੀਤਾ। ਜਦੋਂ ਅਰਦਾਸ ਵੀ ਹੁੰਦੀ 6 ਜੂਨ ਤੇ, ਉੱਥੇ ਅੱਜ ਕਿਹਾ ਗਿਆ ਹੈ ਕਿ ਕਾਂਗਰਸ ਪਾਰਟੀ ਨੇ, ਅਸੀਂ ਮੰਨਦੇ ਹਾਂ ਕਿ ਕਾਂਗਰਸ ਨੇ ਹਮਲਾ ਕੀਤਾ ਹੈ। ਕਾਂਗਰਸ ਦੀ ਜਿਹੜੀ ਪੀਐਮ ਸੀ ਉਸ ਵਕਤ ਦੀ, ਇੰਦਰਾ ਗਾਂਧੀ ਜੀ ਸੀ, ਉਹਨਾਂ ਨੇ ਹਮਲਾ ਕੀਤਾ ਹੈ ਔਰ ਜਨਰਲ ਵੈਦਿਆ ਉਹਨਾਂ ਦੀਆਂ ਫੌਜਾਂ ਦਾ ਚੀਫ ਸੀ। ਪਰ ਉਸ ਦੇ ਵਿੱਚ ਜਿਹੜੀ ਬੀਜੇਪੀ ਦੇ ਨਾਲ ਇਹਨਾਂ ਨੇ ਲੰਬਾ ਸਮਾਂ ਅਲਾਇੰਸ ਰੱਖਿਆ ਸ਼੍ਰੋਮਣੀ ਅਕਾਲੀ ਦਲ ਨੇ, ਉਹਦੇ ਵਿੱਚ ਅੱਜ ਜਿਹੜੀ ਅਡਵਾਨੀ ਨੇ ਕਿਤਾਬ ਲਿਖੀ ਹੈ ਮਾਈ ਕੰਟਰੀ ਮਾਈ ਲਾਈਫ, ਮੈਂ ਉਹ ਸਾਰੀ ਕਿਤਾਬ ਪੜ੍ਹੀ ਹੋਈ ਹੈ। ਉਹਦੇ ਵਿੱਚ ਬਹੁਤ ਸਾਰੇ ਖੁਲਾਸੇ ਕੀਤੇ ਆ। ਉਹਨਾਂ ਨੇ ਦੁਰਗਾ ਦੇਵੀ ਦਾ, ਦੁਰਗਾ ਮਾਤਾ ਦਾ ਖਿਤਾਬ ਦਿੱਤਾ ਇੰਦਰਾ ਗਾਂਧੀ ਨੂੰ। ਉਹਨਾਂ ਨੇ ਕਿਹਾ ਕਿ ਜਿਹੜਾ ਹਮਲਾ ਅੱਜ ਹੋਇਆ 6 ਜੂਨ ਨੂੰ, ਇਹ 6 ਮਹੀਨੇ ਪਹਿਲੋਂ ਹੋਣਾ ਚਾਹੀਦਾ ਸੀ। ਤੇ ਬਹੁਤ ਸਾਰੇ ਜਸ਼ਨ ਮਨਾਏ ਗਏ, ਲੱਡੂ ਵੰਡੇ ਗਏ ਬੀਜੇਪੀ ਵੱਲੋਂ, ਬਹੁਤ ਕੁਝ ਕੀਤਾ ਗਿਆ ਉੱਥੇ ਉਸ ਵਕਤ। ਫਿਰ ਵੀ ਪਰ ਬੀਜੇਪੀ ਨੂੰ ਵੀ ਕੱਢ ਦਿੱਤਾ ਗਿਆ। ਤੇ ਮੈਂ ਪ੍ਰਧਾਨ ਧਾਮੀ ਸਾਹਿਬ ਜੀ ਨੂੰ ਇਹ ਪੁੱਛਣਾ ਚਾਹੁੰਦਾ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਕਿ ਜਿਸ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਉਸ ਵਕਤ ਚਿੱਠੀਆਂ ਲਿਖ ਕੇ ਆਰ ਕੇ ਧਵਨ ਨੂੰ ਸਫਦਰਗੰਜ ਰੋਡ ਦੇ ਉੱਤੇ ਲੈਟਰਾਂ ਭੇਜਦਾ ਰਿਹਾ, ਮੀਟਿੰਗਾਂ ਕਰਦਾ ਰਿਹਾ ਇੰਦਰਾ ਗਾਂਧੀ ਦੇ ਨਾਲ, ਉਹਨਾਂ ਦਾ ਜ਼ਿਕਰ ਫਿਰ ਕਿਉਂ ਨਹੀਂ ਕਰਦੇ ਤੁਸੀਂ ਅੱਜ? ਦੱਸੋ, ਜੇ ਕਾਂਗਰਸ ਤਾਂ ਕਹਿੰਦੇ ਕਾਂਗਰਸ ਜ਼ਿੰਮੇਵਾਰ, ਬੀਜੇਪੀ ਜ਼ਿੰਮੇਵਾਰ, ਤੇ ਫਿਰ ਤਾਂ ਅਕਾਲੀ ਦਲ ਵੀ ਜ਼ਿੰਮੇਵਾਰ ਆ ਨਾ। ਸ਼੍ਰੋਮਣੀ ਅਕਾਲੀ ਦਲ ਨੂੰ, ਬਾਦਲ ਨੂੰ, ਉਸ ਪਰਿਵਾਰ ਨੂੰ ਕਟਹਿਰੇ 'ਚ ਕਿਉਂ ਨਹੀਂ ਖੜਾ ਕਰਦੇ? ਸਾਰਾ ਪੰਥ ਕੂਕ ਕੂਕ ਕੇ ਕਹਿ ਰਿਹਾ, ਅਸੀਂ ਲੰਬੇ ਸਮੇਂ ਤੋਂ ਕਹਿ ਰਹੇ ਹਾਂ। 1978 ਦਾ ਸਾਕਾ ਜਦੋਂ ਕਰਾਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸੀ।
ਅੱਗ ਪੰਜਾਬ ਵਿੱਚ ਕਿਉਂ ਬਲੀ? ਇੱਥੇ ਨਿਰੰਕਾਰੀ ਆਇਆ ਅੰਮ੍ਰਿਤਸਰ 'ਚ, ਉਹਨੇ ਸਾਡੇ ਗੁਰੂ ਸਾਹਿਬਾਂ ਦਾ ਸਵਾਂਗ ਰਚਿਆ ਜਿਵੇਂ ਸਰਸੇ ਵਾਲੇ ਨੇ ਰਚਿਆ। ਇਸੇ ਤਰਜ਼ ਤੇ ਸਾਡਾ ਵਿਸਾਖੀ ਦਾ ਖਾਲਸੇ ਪੰਥ ਦਾ ਬੜਾ ਵੱਡਾ ਪਵਿੱਤਰ ਤਿਉਹਾਰ ਸੀ। ਉੱਥੇ ਉਹਨੇ ਸਾਡੇ ਗੁਰੂ ਸਾਹਿਬਾਂ ਦੀ ਤਰਜ਼ ਤੇ ਪੰਜ ਪਿਆਰਿਆਂ ਦੀ ਥਾਂ ਤੇ ਉਹਨੇ ਸੱਤ ਸਿਤਾਰੇ ਸਾਜੇ। ਸੰਤ ਬਾਬਾ ਜਰਨੈਲ ਸਿੰਘ ਜੀ ਤੇ ਅਖੰਡ ਕੀਰਤਨੀ ਜਥੇ ਦੇ ਸਿੰਘਾਂ ਨੇ ਰੋਕਣ ਦਾ ਯਤਨ ਕੀਤਾ। ਪ੍ਰਕਾਸ਼ ਸਿੰਘ ਬਾਦਲ ਨੇ ਉੱਥੇ ਸਾਡੇ ਸਿੰਘ ਸ਼ਹੀਦ ਕੀਤੇ ਨਿਰੰਕਾਰੀਆਂ ਨੇ। ਇਹਨੇ ਆਪਦੀ ਗੱਡੀ 'ਚ ਸੁਰੱਖਿਅਤ ਕੱਢਿਆ। ਇਹਨੇ ਇੱਥੋਂ ਦੇ ਡੀਸੀ ਦੇ ਰਾਹੀਂ ਗਿਆ, ਉਮਰਾ ਨੰਗਲ ਛੱਡ ਕੇ ਆਇਆ ਇਹਨੂੰ ਇਹਦਾ ਜਿਹੜਾ ਵਜ਼ੀਰ ਸੀ ਉਸ ਸਮੇਂ ਦਾ। ਹਰ ਥਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਦਲ ਪਰਿਵਾਰ ਨੂੰ ਕਿਉਂ ਬਚਾਉਂਦੀ ਆ? ਅਸੀਂ ਇਸ ਕਰਕੇ ਬਠਿੰਡੇ ਅੱਜ ਆਏ ਹੋਏ ਹਾਂ। ਇਹ ਪਰਿਵਾਰ ਜਿਹੜਾ ਆ, ਨਾ ਤਾਂ ਇਹਨਾਂ ਨੇ ਐਸਜੀਪੀਸੀ ਦੀਆਂ ਇਲੈਕਸ਼ਨਾਂ ਹੋਣ ਦਿੱਤੀਆਂ, ਨਾ ਇਹਨਾਂ ਨੇ ਆਪਣੇ ਰਾਜ ਭਾਗ ਦੇ ਵਿੱਚ ਸਿੱਖਾਂ ਨੂੰ ਕੋਈ ਇਨਸਾਫ ਦਿਵਾਇਆ। ਸਾਡਾ ਤੋਸ਼ਾਖਾਨਾ ਲੁੱਟਿਆ ਗਿਆ, ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਕਾਂਗਰਸ ਨੇ ਲੁੱਟ ਲਈ, ਅਕਾਲ ਤਖਤ ਸਾਹਿਬ ਢਾਹ ਤਾ, ਟੈਂਕਾਂ ਤੋਂ ਉੱਪਰ ਹਮਲਾ ਹੋ ਗਿਆ। ਇਹਨਾਂ ਨੇ ਇਸ ਸਾਰੇ ਕਾਸੇ ਦੇ ਵਿੱਚ, ਅਸੀਂ ਤਾਂ ਘੱਲੂਘਾਰੇ ਨੂੰ ਮੁੱਖ ਰੱਖ ਕੇ, 6 ਜੂਨ ਦਾ ਦਿਨ ਆਉਣ ਵਾਲਾ ਬੜਾ ਨੇੜੇ ਆ, ਥੋੜ੍ਹੇ ਇੱਕ ਦੋ ਦਿਨਾਂ ਨੂੰ, 1 ਜੂਨ ਨੂੰ ਇੱਥੇ ਵੋਟਾਂ ਵੀ ਨੇ। ਪਰ ਉਹ ਸਾਰੇ ਕਾਸੇ ਦੇ ਵਿੱਚ ਇਹਨਾਂ ਦੀ 10 ਸਾਲ ਬੀਜੇਪੀ ਨਾਲ ਭਾਈਵਾਲੀ ਰਹੀ। ਜੇ ਇਹ ਸਿੱਖ ਹੁੰਦੇ, ਜੇ ਅਕਾਲੀ ਦਲ ਹੁੰਦੇ, ਜੇ ਇਹਨਾਂ ਦੇ ਦਿਲਾਂ 'ਚ ਕੋਈ ਦਰਦ ਹੁੰਦਾ ਤਾਂ ਮੈਨੂੰ ਇਹ ਦੱਸਣ ਕਿ ਇਹਨਾਂ ਨੇ ਸਿੱਖਾਂ ਦੀਆਂ ਜਿਹੜੀਆਂ ਲੁੱਟੀਆਂ ਹੋਈਆਂ ਸਾਡੀਆਂ ਬਹੁਤ ਵਿਰਾਸਤੀ ਖਜ਼ਾਨਾ ਉਹ ਕਿਉਂ ਨਹੀਂ ਲਿਖ ਕੇ ਦਿੱਤਾ, ਦੱਸਿਆ ਕਿਉਂ ਨਹੀਂ ਗਿਆ? ਇਹਨਾਂ ਨੇ ਫਿਰ ਸਾਰੀਆਂ ਨਿਸ਼ਾਨੀਆਂ ਮਿਟਾਈਆਂ ਇਸ ਪਰਿਵਾਰ ਦੇ ਕਹਿਣ ਤੇ। ਇਹਨਾਂ ਨੇ ਸਾਰੀਆਂ ਨਿਸ਼ਾਨੀਆਂ ਅਟੈਕ ਦੀਆਂ ਉੱਥੋਂ ਖਤਮ ਕਰ ਦਿੱਤੀਆਂ ਨੇ, ਇੱਕ ਵੀ ਨਿਸ਼ਾਨੀ ਨਹੀਂ ਰਹਿਣ ਦਿੱਤੀ। ਤੇ ਇਹ ਅੱਜ ਪੰਥ ਨੇ ਇੱਥੇ ਸਰਸੇ ਵਾਲੇ ਨੂੰ ਗੁਰੂ ਮੰਨ ਕੇ ਬੈਠੇ ਨੇ। ਇਹਨਾਂ ਅਕਾਲ ਤਖਤ ਸਾਹਿਬ ਦੀ ਤੋਹੀਨ ਕਰਤੀ, ਧੱਜੀਆਂ ਉਡਾਤੀਆਂ, ਬਹੁਤ ਕੁਝ ਕਰ ਦਿੱਤਾ ਹੈ। ਅਸੀਂ ਤਾਂ ਇਸ ਦੁੱਖ ਨੂੰ ਲੈ ਕੇ ਅੱਜ ਇਸ ਸੀਟ ਤੇ ਆਏ ਆ ਬਠਿੰਡੇ ਦੀ। ਤੇ ਇਹਨਾਂ ਦੀ ਜੀ ਬੀਬੀ ਜੀ ਲੜ ਰਹੇ ਆ, ਬੀਬੀ ਹਰਸਿਮਰਤ ਕੌਰ ਬਾਦਲ ਲੜ ਰਹੇ ਇੱਥੇ, ਇੱਥੇ ਕਾਂਗਰਸ ਪਾਰਟੀ ਲੜ ਰਹੀ ਹੈ, ਇੱਥੇ ਬੀਜੇਪੀ ਲੜ ਰਹੀ ਹੈ, ਇੱਥੇ ਝਾੜੂ ਵਾਲੇ ਆਮ ਆਦਮੀ ਪਾਰਟੀ ਲੜ ਰਹੀ ਹੈ, ਇੱਥੇ ਸ਼੍ਰੋਮਣੀ ਅਕਾਲੀ ਦਲ ਮਾਨ ਦਲ ਦੇ ਕੈਂਡੀਡੇਟ ਲੱਖਾ ਸਿੰਘ ਸਿਧਾਣਾ ਵੀ ਇੱਥੇ ਨੇ, ਹੋਰ ਵੀ ਪਾਰਟੀਆਂ ਦੇ ਜਿਹੜੇ ਹੈਗੇ ਨੇ। ਪਰ ਇਹ ਜਿਹੜੀ ਸੀਟ ਆ, ਇਹਨਾਂ ਨੇ ਇੱਥੇ ਪੰਥ ਦਾ ਹੋਕਾ ਦੇ ਰਹੇ ਆ। ਸਾਨੂੰ ਇਹ ਪਤਾ ਲੱਗਾ ਪੰਥ ਦਾ ਹੋਕਾ ਦੇ ਰਹੇ ਆ ਸੀਟ ਤੇ ਆਣ ਕੇ। ਅਸੀਂ ਪੰਥ ਜੀ, ਅਸੀਂ ਪੰਥ ਬਚਾ ਲਿਆ। ਉਹ ਯਾਰੋ, ਤੁਸੀਂ ਤਾਂ ਅਕਾਲ ਤਖਤ ਸਾਹਿਬ ਦਾ ਹਮਲਾ ਕਰਾ ਕੇ ਸਾਡੇ ਟੈਂਕਾਂ ਤੋਂ ਆਪਣਾ ਅਕਾਲ ਤਖਤ ਸਾਹਿਬ ਤੁਸੀਂ ਢਵਾਇਆ। ਤੁਸੀਂ ਅਕਾਲ ਤਖਤ ਸਾਹਿਬ ਦੀ ਇਮਾਰਤ ਢਵਾਤੀ, ਸੈਂਕੜੇ ਸਿੰਘ ਸ਼ਹੀਦ ਕਰਾਤੇ, ਨਿਰੰਕਾਰੀ ਕਾਂਡ ਤੁਸੀਂ ਕਰਾਤਾ, ਬੇਅਦਬੀਆਂ ਤੁਸੀਂ ਕਰਾਤੀਆਂ। ਤੁਸੀਂ ਅੱਜ ਵੀ ਪੰਥ ਹੋ ਯਾਰ। ਸਾਨੂੰ ਦੂਜੀਆਂ ਪਾਰਟੀਆਂ ਦੇ ਸਿੱਖਾਂ ਨਾਲ ਦੁਸ਼ਮਣੀ ਕੀਤੀ, ਬੀਜੇਪੀ ਤੇ ਕਾਂਗਰਸ ਤਾਂ ਸਿੱਖਾਂ ਦੀ ਦੁਸ਼ਮਣ ਹੋਈ, ਪਰ ਜਿਨ੍ਹਾਂ ਨੇ ਪੰਥ ਦਾ ਮਖੌਟਾ ਪਾ ਕੇ ਸਾਡੀ ਕੌਮ ਦਾ ਅਕਾਲੀ ਦਲ ਕਹਾ ਕੇ ਸਾਰਾ ਕੁਝ, ਜਿੰਨੀਆਂ ਧੱਜੀਆਂ ਇਸ ਪਰਿਵਾਰ ਨੇ ਸਿੱਖੀ ਸਿਧਾਂਤਾਂ ਦੀਆਂ ਉਡਾਈਆਂ ਨੇ, ਜਿੰਨੀ ਵੱਡੀ ਸੱਟ ਇਸ ਪਰਿਵਾਰ ਨੇ ਮਾਰੀ ਆ, ਮੈਂ ਇੱਥੋਂ ਦੇ ਲੋਕਾਂ ਨੂੰ ਅਪੀਲ ਕਰਨਾ ਆ, ਬੇਨਤੀ ਕਰਨਾ ਆ, ਸਿੱਖੋ, ਜੇ ਸਾਡੇ ਗੁਰਧਾਮ ਬਚਾਉਣੇ ਨੇ, ਜੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਬਚਾਉਣੀ ਹੈ, ਇਸ ਪਰਿਵਾਰ ਨੂੰ ਪਹਿਲੋਂ ਸੱਤਾ ਤੋਂ ਲਾਂਭੇ ਕਰੋ, ਇਹਨਾਂ ਨੂੰ ਪਾਰਲੀਮੈਂਟ ਦੀ ਸੀਟ ਤੋਂ ਵੀ ਲਾਂਭੇ ਕੀਤਾ ਜਾਵੇ, ਇਹਨਾਂ ਨੂੰ ਵੋਟ ਨਾ ਕੋਈ ਸਿੱਖ ਪਾਵੇ। ਅਜੇ ਸਿੱਖ ਆਏ ਅਸੀਂ। ਇਹ ਸਿੱਖੀ ਦੇ ਦੁਸ਼ਮਣ ਨੇ, ਇਹ ਸਿੱਖੀ ਦੇ ਕਾਤਲ ਨੇ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ। ਇਹਨਾਂ ਨੇ ਸਿੱਖੀ ਨਾਲ ਦਗਾ ਕਮਾਇਆ। ਆਹ ਸਾਡੀਆਂ ਵਿਚਾਰਾਂ ਨੇ ਅੱਜ।